ਉਹ ਆ ਗਿਆ।
ਹਾਂ ਹਾਂ, ਹਰ ਗਲੀ ਹਰ ਮੋੜ।
ਲੋ ਬਈ ਮਿੱਤਰੋ, ਸੱਜਣ ਪਿਆਰਿਓ ਮੇਰਿਓ, ਛੋਟੇ ਵੱਡਿਓ, ਵੱਡੇ ਛੋਟਿਓ, ਸਾਰਿਆਂ ਨੂੰ welcome back. ਕਹਿੰਦੇ ਨਵੇਂ Vlog 'ਚ Vlog ਆ ਗਿਆ, Vlog ਦੇਖੀਏ, ਟਾਈਮ ਹੋ ਗਿਆ, ਲਾਈਕ ਕਰੀਏ। ਹੁਣ ਤਾਂ ਸਵੇਰ ਸਵੇਰ ਜਦੋਂ ਬਾਹਰ ਨਿਕਲੀਦਾ ਨਾ, ਸ਼ਬਦ ਦੀ ਆਵਾਜ਼ ਕੰਨਾਂ 'ਚ ਪੈਂਦੀ ਹੈ। ਵਾਹਿਗੁਰੂ ਵਾਹਿਗੁਰੂ। ਟਾਈਮ ਹੋ ਗਿਆ 5:30, ਜਨਾਬ ਉੱਠ ਗਏ। Welcome back ਬਾਈ ਸਾਰਿਆਂ ਦਾ। Vlog ਦੇਖੋ ਬਹਿ ਕੇ। ਲਓ ਬਈ ਮਿੱਤਰੋ, ਕਹਿੰਦੇ ਗੁੱਡ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ ਹੋ ਗਈ ਮੈਡਮ ਦੀ। ਮੈਡਮ ਨੂੰ ਉਠਾ ਤਾ, ਬੱਚਿਆਂ ਨੂੰ ਉਠਾਉਣਾ। ਸੈਬੂ ਸੁੱਤਾ ਪਿਆ, ਸੈਬੂ ਨੇ ਜਾਣਾ ਨਹੀਂ ਅੱਜ ਸਕੂਲੇ। ਸੈਬੂ ਦੂ ਅੱਜ ਪੀਟੀਐਮ ਆ ਸੈਬੂ ਦੀ। ਗੁੰਨੂ ਮੈਡਮ ਮੂੰਹ ਖੋਲ ਕੇ ਸੁੱਤੀ ਪਈ ਹੈ। ਹੈ Gunnu, good morning. Good morning, good morning, good morning. ਬਾਹਰ ਪਾਠ ਚੱਲ ਪਿਆ, ਮੱਥਾ ਟੇਕ ਕੇ ਜਾਈ, ਭੱਜ ਕੇ ਜਾ।
ਗੁੱਡ।
ਆਪਣੇ ਮੁਹੱਲੇ 'ਚ ਪਾਠ ਰਖਾਇਆ।
ਮੰਮਾ ਕਹਿੰਦੇ 10:30 ਚੱਲੂਗਾ।
10:30 ਚੱਲੂਗਾ, ਦੇਖ ਆ ਫਿਰ ਨਹਾ ਕੇ, ਜੇ ਹੋਇਆ ਤਾਂ ਮੱਥਾ ਟੇਕ ਲਈ, ਨਹੀਂ ਆ ਕੇ ਦੇਖ ਲਿਓ ਸਕੂਲੋਂ। ਫਿਰ ਉੱਥੇ ਸੇਵਾ ਕਰਨੀ ਹੈ 2-3 ਦਿਨ। ਉੱਠੋ ਉੱਠੋ, ਗਿੱਡਾ ਕੱਢੋ। ਕਿੱਥੇ ਗਿੱਡ ਹੈ? ਹੀ ਨਹੀਂ ਗਿੱਡ। ਨਹਾ ਲਾ, ਪਾਣੀ ਪਾ ਲਾ, ਗਿੱਡ ਨਿਕਲ ਜੂਗੀ, ਨੋਜੀ ਨਿਕਲ ਜੂਗੀ, ਬਰਸ਼ ਹੋ ਜੂਗਾ। ਹੈ ਤੇਰੀ ਸੁਬਹ ਸੁਬਹ ਮਾਰਨ ਲੱਗ ਜਾਂਦੀ ਹੈ ਮੈਨੂੰ। ਸਾਵਧਾਨ ਵਿਸ਼ਰਾਮ। ਜਦੋਂ ਸਾਵਧਾਨ ਕਹਾਂ, ਨਾਲ ਦੀ ਨਾਲ ਉੱਠ ਜਾਏ ਬੰਦਾ। ਹੋ ਗਈ ਅੱਖ ਸਾਫ਼ ਜਾਂ ਰਹਿੰਦਾ ਕੁਛ?
Hello.
Hello, you are buffalo.
Same to you.
Thank you, love you.
ਕਿਵੇਂ?
ਓਏ, ਤੇਰੇ ਥੱਲੇ ਕੌਣ ਪਿਆ ਉਹਦੇ ਚਾਦਰ ਦੇ? ਆ ਬੁੜੀ ਜੀ।
ਡੋਲ ਹੈ ਮੇਰੀ।
ਹਾਂ।
ਡੋਲ ਹੈ ਮੇਰੀ।
ਮੈਂ ਤਾਂ ਡਰ ਗਿਆ, ਕਿਹੇ ਜੀ ਅੱਖਾਂ ਦੇਖੀ ਇਹਦੀਆਂ, ਐਂ ਦੇਖਦੀ ਆ ਇਹ।
ਹੋਰ ਵੱਡੀਆਂ ਵੱਡੀਆਂ ਅੱਖਾਂ ਨੇ ਇਹਦੀਆਂ।
ਹੂੰ।
ਦੇਖੋ, ਵੱਡੀ ਵੱਡੀ ਹੈ। ਤੁਹਾਨੂੰ ਦਿਖਾਵਾਂ?
ਇੰਨੀ ਕੀ ਹੈ
ਬਸ ਗਿੱਡਾਂ 'ਚ ਹੁਣ ਹੋਰ ਕੀ ਕੱਢਣਾ?
ਹੈਲੋ।
ਹੈਲੋ, ਇਹਦੇ ਉੱਪਰ ਪੈ ਜਾਣੀ ਆ ਤੂੰ।
ਹੋਰ ਹਾਈ ਮੇਰੀ।
ਉੱਪਰ ਹੀ ਗੈਸ ਛੱਡ ਦੇਣੀ ਆ ਇਹਦੇ। ਚੱਲ ਚੱਲ, ਮੰਮਾ ਦੇ ਆਉਣ ਤੋਂ ਪਹਿਲਾਂ ਬਰੱਸ਼ ਚੱਕ ਲੈ, ਮੰਮਾ ਸ਼ੌਕ ਹੋ ਜਾਣਗੇ ਕਿ ਗੁੰਨੂ ਮੇਰੇ ਤੋਂ ਪਹਿਲਾਂ ਉੱਠ ਗਿਆ ਅੱਜ। ਭੱਜ ਕੇ ਭੱਜ ਕੇ, ਮੇਰੀ ਪੈਂਟ ਥੱਲੇ ਡਿੱਗੀ ਜਾਂਦੀ ਅੱਜ, ਬੈਲਟ ਨਹੀਂ ਨਾ ਲਾਈ। ਚੱਲ ਚੱਲ ਚੱਲ।
ਮੇਰੀ ਚੱਪਲਾਂ ਉੱਧਰ ਪਈਆਂ।
ਲਓ ਬਈ ਮਿੱਤਰੋ, ਕਹਿੰਦੇ ਚਾਨਣ ਚਾਨਣੀ ਹੋਈ ਪਈ ਆ, ਧੁੱਪ ਧੁੱਪੀ ਹੋਈ ਪਈ ਆ, ਬੱਦਲ ਬੱਦਲੀ ਹੋਈ ਪਈ ਆ। ਕਿੱਡੇ ਸੋਹਣੇ ਲੱਗਦੇ ਬੱਦਲ, ਵਾਓ, ਕਿਆ ਬਾਤ ਆ। ਸ਼ਬਦ ਚੱਲ ਪਏ ਹੁਣ, 3 ਦਿਨ ਕੰਨਾਂ ਨੂੰ ਸਕੂਨ ਹੀ ਮਿਲੂਗਾ, ਆਨੰਦ ਹੀ ਆਊਗਾ ਕੰਨਾਂ ਨੂੰ। ਸ਼ਬਦ ਸੁਣਨ ਨੂੰ ਮਿਲਿਆ ਕਰਨਗੇ ਸੁਬਾਹ, ਦੁਪਹਿਰੇ, ਸ਼ਾਮ। ਉਹ ਦੇਖੋ ਟੈਂਟ ਲੱਗ ਗਿਆ, ਅੱਜ ਸਟਾਰਟ ਹੋ ਜਾਊਗਾ, 3 ਦਿਨ ਚੱਲੂਗਾ। ਕਿਆ ਬਾਤ ਆ, ਆਨੰਦ ਹੀ ਆਉਣਾ। ਠੰਡ ਠੰਡੀ ਹੋਈ ਪਈ ਆ ਭਾਈ, ਮੋਟਰ ਮੋਟਰ ਹੀ ਹੋਈ ਪਈ ਐ, ਮੋਟਰ ਚਾਲੂ ਹੋਈ ਪਈ ਆ, ਪਾਣੀ ਭਰੀ ਜਾਈ ਜਾਂਦਾ ਟੈਂਕੀ 'ਚ। ਟੈਂਕੀ 'ਚ ਪਾਣੀ ਜਾਊਗਾ ਫੇਰ ਹੀ ਨਹਾਵਾਂਗੇ, ਫੇਰ ਹੀ ਬਰੱਸ਼ ਕਰਾਂਗੇ। ਸੁਬਾਹ ਘਬਰਾਟੇ ਹੋ ਗਏ ਸੀਗੇ, ਮੈਡਮ ਨੇ ਕੱਪੜੇ ਧੋ ਕੇ ਰੱਖੇ ਹੋਏ ਸੀਗੇ, ਆਪਾਂ ਚਲਾਤੀ ਸੀ ਨਾ ਮਸ਼ੀਨ, ਫਿਰ ਯਾਦ ਆ ਗਿਆ ਇੱਕਦਮ ਅੱਜ ਸ਼ਨੀਵਾਰ ਆ ਭਾਈ, ਕੱਪੜੇ ਨਹੀਂ ਧੋਣੇ, ਫਿਰ ਮੈਂ ਮਸ਼ੀਨ ਬੰਦ ਕਰਤੀ ਸੀਗੀ।
ਬਸ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਨਹੀਂ ਬੋਲਦੀ ਇਹਨੇ। ਗਾਇਜ਼ ਆ ਦੇਖੋ, ਮੈਂ ਦੇ ਆ ਦੇਖੋ ਦੰਦ ਕਾਹਤੋਂ ਕੱਢੀ ਨਹੀਂ?
ਜਾਓ ਕੰਮ ਕਰ ਲਓ ਉਹਦਾ।
ਮੈਂ ਕੰਮ ਕਰ ਲਏ ਸਾਰੇ। ਲਓ ਵੀ ਮੈਂ ਤਾਂ ਸਾਡਾ ਸਾਹਿਬ ਵੀ ਉੱਠ ਗਿਆ, ਸਾਡਾ ਹੀਰੋ ਵੀ ਉੱਠ ਗਿਆ, ਬਰੱਸ਼ ਕਰਨ ਚੱਲੀ ਐ, ਨਿਕਲ ਗਈ ਬਰੱਸ਼ ਕਰਨ ਵਾਸਤੇ। ਚਲੋ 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 ਜਲਦੀ ਗੁੰਨੂ ਮੱਥਾ ਟੇਕ ਕੇ ਆਓ।
ਹਾਂਜੀ, ਸੌਕਸ ਪਾ ਰਿਹਾ।
ਹਾਂ,
ਨਹੀਂ।
ਗੁੱਤ ਕਰਨਾ
ਲਓ ਜੀ, ਅੱਜ ਪਾਪਾ ਕਰ ਰਹੇ ਆ ਗੁੰਨੂ ਨੂੰ ਰੈਡੀ, ਗੁੰਨੂ ਦਾ ਹੇਅਰ ਸਟਾਈਲ, ਕਿਉਂਕਿ ਮੈਂ ਖਾ ਰਿਹਾ ਸੀ ਰੋਟੀ।
ਨਹੀਂ, ਉਹ ਤਾਂ ਨਹੀਂ ਕਰਨੀ, ਕੋਲ ਜਾਣਾ ਪਹਿਲਾਂ।
ਗੁੰਨੂ ਕਹਿੰਦੀ ਮੈਂ ਲੇਟ ਹੋ ਗਈ, ਮੈਂ ਲੇਟ ਹੋ ਗਈ, ਜੇ ਟਾਈਮ ਪਿਆ ਗਾ। ਕਹਿੰਦੀ ਪਾਪਾ ਤੁਸੀਂ ਪਾ ਦਿਓ, ਮੰਮਾ ਤਾਂ ਮੈਨੂੰ ਲੇਟ ਕਰਾ ਦੇਣਗੇ।
ਇੱਧਰ ਹਾਥ ਮੈਂ
ਅੱਜ ਪਾਪਾ ਦੀਆਂ ਕੀਤੀਆਂ ਪਾ ਕਰਕੇ ਜਾਣੀਆਂ ਫਿਰ, ਠੀਕ ਹੈ?
ਪਾਪਾ ਨਹੀਂ ਪਾਲਿਆ ਉਹਨੂੰ ਛੋਟੇ ਹੁੰਦੇ ਤੋਂ ਵੱਡੀ ਤੱਕ, ਕਿਹਨੇ ਪਾਲਿਆ ਦੱਸੀ?
ਹਾਂ, ਗੁੰਨੂ ਕਿਹਨੇ ਪਾਲਿਆ?
ਉਹਨੂੰ ਕੀ ਪਤਾ, ਤੂੰ ਦੱਸ।
ਮੈਨੂੰ ਕੀ ਪਤਾ।
ਉਹਨੂੰ ਨਵਾਉਂਦਾ ਕੌਣ ਸੀਗਾ?
ਹਾਂ, ਆ ਵੀ ਐਵੇਂ ਕਰ ਦੋ।
ਉਹਦੀ ਪੋਟੀ ਕੌਣ ਸਾਫ਼ ਕਰਦਾ ਸੀਗਾ? ਉਹਨੂੰ ਰੋਟੀ ਕੌਣ ਖਵਾਉਂਦਾ ਸੀ? ਹਾਂ ਦੱਸੋ, ਝੂਠ ਬੋਲਦਾ ਜਾਂ ਸੱਚ?
ਸੱਚ ਮੇਰੇ ਦੋਨਾਂ ਜਵਾਕਾਂ ਨੂੰ ਬਈ ਉਹਦੇ ਪਾਪਾ ਨੇ ਹੀ ਪਾਲਿਆ ਹੈ।
ਐਂ ਦੱਸ ਦੋ, ਸਾਰੇ ਕਹਿਣਗੇ ਝੂਠ ਬੋਲਦਾ।
101% ਕੋਈ ਝੂਠ ਨਹੀਂ ਇਹਦੇ ਵਿੱਚ।
ਨਹੀਂ।
ਖਾ ਜਵਾਕਾਂ ਦੀ ਤੋਂ
ਨਹੀਂ।
ਮੰਮਾ ਨੇ ਪੜ ਲਿਆ।
ਹੁਣ ਚੁੱਪ ਹੋ ਗਏ।
ਕਿਹੜੀ ਗੱਲੋਂ?
ਦੱਸੋ ਸਾਰੇ।
ਤੇ ਦੱਸ ਹੀ ਦਿੱਤਾ ਮੈਂ, ਝੂਠ ਕਿਉਂ ਬੋਲਦਾ? ਸੱਚ ਤਾਂ ਸੱਚ ਹੀ ਆ। ਦੋਨਾਂ ਨੂੰ ਜਿਹਦੇ ਤੋਂ ਮਰਜ਼ੀ ਪੁੱਛ ਲਓ, ਸਾਡੇ ਰਿਸ਼ਤੇਦਾਰਾਂ ਨੂੰ ਸਭ ਨੂੰ ਪਤਾ ਕਿ ਪਾਪਾ ਹੀ ਸਾਂਭਦੇ ਹੁੰਦੇ ਸੀ। ਜਦੋਂ ਦੋਵੇਂ ਡਿਲੀਵਰੀਆਂ ਟਾਈਮ ਮੈਨੂੰ ਇੱਥੇ ਰੱਖਿਆ ਤਾਂ ਫਿਰ ਜਵਾਕਾਂ ਨੂੰ ਤਾਂ ਸਾਂਭਣਾ ਹੀ ਸੀ ਨਾ, ਇਸ ਕਰਕੇ ਜਵਾਕਾਂ ਨੂੰ ਪਾਪਾ ਨੇ ਹੀ ਸਾਂਭਿਆ, ਕਿਉਂਕਿ ਮੇਰਾ ਤਾਂ ਫਿਰ ਸਜੇਰੀਅਨ ਹੁੰਦਾ ਸੀਗਾ। ਤੇ ਜਦੋਂ ਰਾਤ ਨੂੰ ਦੁੱਧ ਪੀਂਦੇ ਸੀ, ਮਾੜਾ ਜਿਹਾ ਹਿੱਲਦੇ ਸੀ, ਮਾਰ ਕੇ ਛਾਲ ਬੈੱਡ ਤੋਂ ਮਾਈਕ੍ਰੋਵੇਵ 'ਚ ਦੁੱਧ ਗਰਮ ਭੱਜੇ ਜਾਂਦੇ ਹੁੰਦੇ ਸੀ।
ਸਾਰਾ ਕੁਝ
ਜਵਾਕ ਭਾਵੇਂ ਉਹੀ ਪਾਸਾ ਲੈਂਦਾ ਹੁੰਦਾ ਸੀ, ਤਾਂ ਵੀ ਮਾਰ ਕੇ ਛਾਲ ਹੋ ਜਾਂਦੇ ਸੀ, ਅੱਖਾਂ ਖੁੱਲੀਆਂ ਨਹੀਂ ਹੁੰਦੀਆਂ ਸੀ। ਚਲੋ ਜੀ, ਅੱਜ ਵੇਖੋ ਗੁੰਨੂ ਦਾ ਸਿਰ ਵੀ ਵਾਹਤਾ। ਛੋਟੇ ਹੁੰਦੇ ਗੁੰਨੂ ਨੂੰ ਨਵਾਉਣਾ, ਧਿਆਉਣਾ, ਧਵਾਉਣਾ, ਡਾਈਪਰ ਵੀ ਚੇਂਜ ਕਰ, ਸਭ ਤੋਂ ਵੱਧ ਤਾਂ ਗੁੰਨੂ ਦੇ ਕੀਤੇ ਆ।
ਡਾਈਪਰ ਵੀ ਚੇਂਜ ਕਰ ਦਿੰਦੇ।
ਗੁੰਨੂ ਦੇ ਤਾਂ ਸਾਰਾ ਕੁਝ ਹੀ ਗੁੰਨੂ, ਸੈਬੂ ਦਾ ਵੀ ਕੀਤਾ।
ਗੁੰਨੂ ਵੀ ਧੋਂਦਾ ਰਿਹਾ ਮੈਂ ਪੋਟੀ।
ਯੈਸ,
ਪੁੱਛ ਮੰਮਾ।
ਸੈਬੂ ਦਾ ਸੰਗ ਗਿਆ।
ਜਦੋਂ ਵਲੌਗ ਬਣਾਉਂਦੇ ਹੁੰਦੇ ਨਾ, ਫਿਰ ਤੁਹਾਨੂੰ ਦਿਖਾਉਂਦੇ।
ਹਾਂ, ਸਾਡਾ ਰੂਟੀਨ ਫਿਰ ਬਾਹਲੇ ਮਜ਼ੇ ਨਾਲ ਬਾਹਲੇ ਸਬਸਕ੍ਰਾਈਬਰ ਜੁੜਨੇ ਸੀ ਵੀ ਹਾਂ ਇੰਨਾ ਕੰਮ ਕਰਦਾ ਬੰਦਾ ਬਈ, ਸਲੂਟ ਕਰਨਾ ਸੀ ਸਾਰਿਆਂ ਨੇ। ਇਹੋ ਜਿਹਾ ਘਰ ਵਾਲਾ ਸਭ ਨੂੰ ਦੇਵੇ ਰੱਬ।
ਸਾਰਿਆਂ ਨੂੰ ਕਹਿੰਦੇ ਇੱਕ ਇੱਕ ਪੀਸ ਬਣਿਆ ਸੀ ਤੇਰੇ ਵਾਸਤੇ।
Mental peace, mental peace.
Mental
ਫਿਰ ਉਹਨਾਂ ਨੇ ਇਮੇਜਿਨ ਤਾਂ ਕਰਨਾ ਹੀ ਸੀਗਾ ਵੀ ਸਾਨੂੰ ਵੀ ਦਿੰਦਾ, ਸਾਨੂੰ ਵੀ ਮਿਲੇ, ਸਾਨੂੰ ਵੀ ਮਿਲਦਾ। ਸਾਰਿਆਂ ਨੇ ਦੇਖ ਦੇਖ ਕੇ ਫੀਲਿੰਗ ਤਾਂ ਹੁੰਦੀ ਹੋਈ ਹੈ ਨਾ।
ਮੈਂ ਲਾ ਦੇਣਾ ਐਵੇਂ, ਫਿਰ ਘਰੇ ਲੜਾਈ ਹੋਈ ਆਪਣੀ।
ਹਾਂ, ਸਹੀ ਹੈ।
ਲਓ ਜੀ, ਮੈਡਮ ਵੀ ਹੋ ਗਏ ਤਿਆਰ। ਸੂਟ 'ਚ ਤਾਂ ਸੋਹਣੀ ਲੱਗਦੀ ਐ ਮੁਟਿਆਰ, Punjabi ਮੁਟਿਆਰ।
ਬਾਬਾ ਜੀ ਨੂੰ ਮੱਥਾ ਟੇਕ ਕੇ ਆਉਂਦੇ ਆ ਪਹਿਲਾਂ ਤੇ ਫਿਰ ਚੱਲਾਂਗੇ Sahib ਦੀ ਪੀਟੀਐਮ ਤੇ।
ਸੱਬੂ, ਵਾਓ, ਸੱਬੂ ਦੇਖੋ ਅੱਜ ਹੀਰੋ ਬਣਿਆ ਫਿਰਦਾ। ਸੱਬੂ ਦਿਖਾਈ, ਪਿੱਛੇ ਚੱਲੀ, ਪਿੱਛੇ ਚੱਲ।
ਪਾਠ ਕਰਾਇਆ। ਹੈਂ?
ਦੱਸੋ, ਪਿੱਛੇ ਚੱਲ ਸੱਬੇ।
ਅੱਜ ਆਪਾਂ ਸਾਰਿਆਂ ਨੇ ਰਲ ਕੇ ਕਰਵਾਇਆ ਅਖੰਡ ਪਾਠ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਨ ਤੇ। ਅੱਜ ਸਟਾਰਟ ਹੋ ਗਿਆ ਤੇ ਮੰਡੇ ਨੂੰ 25 ਤਰੀਕ ਨੂੰ ਪਊਗਾ ਭੋਗ। ਪਹੁੰਚੋ ਸਾਰੇ ਜਣੇ ਬਠਿੰਡੇ।
ਹੈਲੋ ਕਰ ਦੋ ਸੱਬੇ, ਕੀ ਕਹਿਣਾ ਹੋਣਾ? ਹੈਲੋ।
ਮੂੰਹ ਚ ਕੀ ਹੈ?
ਹੈਲੋ।
ਪਾਣੀ?
ਹੈਲੋ ਹੈਲੋ ਗਾ, ਹੈਲੋ ਹੈਲੋ, ਕੀ ਕੀ ਕਹਿੰਦੀ ਹੁੰਦੀ ਹੈ?
ਜਲਦੀ ਬੋਲੋ ਜਲਦੀ, ਫਿਰ ਜਾਣਾ ਨਹੀਂ ਮੱਥਾ ਡਾਂਗ।
ਕੱਟੀ ਕਰ ਦੋ ਭਾਈ ਸਾਰੇ ਇਹਦੇ ਨਾਲ, ਕੱਟੀ ਕਰ ਦੋ ਸਾਰੇ।
ਕੀ ਬੋਲਦਾ ਸੀ ਮੈਂ, ਦੱਸ ਦੋ।
ਤੈਨੂੰ ਕੀ ਪਤਾ? ਤੈਨੂੰ ਨਹੀਂ ਪਤਾ, ਅਸੀਂ ਥੋੜੀ ਦੱਸਣਾ।
ਗਾਇਜ਼ ਗੂਜ਼ ਪਤਾ ਨਹੀਂ ਕੀ ਕਹਿੰਦਾ ਹੁੰਦਾ।
ਬੋਲਦੇ ਨਾ।
ਜੈਕਟ ਪਾਈ ਬੈਠਾ ਮੁੰਡਾ, ਬਸ ਮੋਟਰਸਾਈਕਲ ਚਾਹੀਦਾ ਥੱਲੇ, ਰਾਈਡਰ ਬਣ ਗਿਆ ਫਿਰ। ਆਓ ਚੱਲੀਏ। ਲਓ ਜੀ, ਚੱਲਦੇ ਆਂ ਮੱਥਾ ਟੇਕ ਕੇ ਫਿਰ ਸੈਬੂ ਦੀ ਪੀਟੀਐਮ ਤੇ ਜਾਵਾਂਗੇ। ਪੀਟੀਐਮ ਤੇ ਮੈਨੂੰ ਬੜਾ ਡਰ ਲੱਗਦਾ ਹੁੰਦਾ ਸੀ, ਮੈਂ ਤਾਂ ਘਰੇ ਦੱਸਦਾ ਹੀ ਨਹੀਂ ਹੁੰਦਾ ਸੀ ਪੀਟੀਐਮ ਹੈ। ਬਾਪੂ ਕਿਉਂ ਬਾਪੂ ਗਾਲਾਂ ਬਹੁਤ ਦਿੰਦਾ ਹੁੰਦਾ ਸੀ ਨਾ, ਕਿਉਂਕਿ ਫਿਰ ਮੈਨੂੰ ਆਈ ਸੀਗਾ ਮੇਰੇ ਫੁੱਲ ਨੰਬਰ ਆਉਂਦੇ ਹੁੰਦੇ ਸੀਗੇ। ਮੈਥ 'ਚ 100 'ਚ 100 ਆਉਣੇ, ਐਸਐਸਟੀ 'ਚ 100 'ਚ 100 ਆਉਣੇ, ਇੰਗਲਿਸ਼ 'ਚ 100 'ਚ 100, ਠੀਕ ਹੈ, ਸਾਇੰਸ 'ਚ 99 ਆਉਣੇ, ਕਿਸੇ 'ਚ 98.5 ਆਉਣੇ। ਫਿਰ ਮੈਨੂੰ ਆਏਂ ਹੁੰਦਾ ਸੀ ਇੱਕਦਮ ਜੇ ਮੈਂ ਦੱਸੂਗਾ ਡੈਡੀ ਨੂੰ ਕਿ ਪੀਟੀਐਮ ਅੱਜ ਮੇਰਾ ਰਿਜ਼ਲਟ ਆਇਆ, ਤੇ ਫਾਦਰ ਸਾਹਿਬ ਨੂੰ ਸ਼ੌਕ ਲੱਗ ਜਾਣਾ ਸੀ ਨਾ ਫਿਰ ਮੰਮਾ ਪਾਪਾ ਨੂੰ ਕਿ ਸਾਡਾ ਮੁੰਡਾ ਇੰਨਾ ਪੜ੍ਹਦਾ ਹੈ, ਤਾਂ ਕਰਕੇ ਮੈਂ ਡਰਦਾ ਸੀ ਪੀਟੀਐਮ ਤੋਂ। ਹੁਣ ਅਸੀਂ ਚੱਲੇ ਆਂ ਦੁੱਧ ਲੈਣ ਤੇ ਖੰਡ ਲੈਣ, ਉੱਥੇ ਆਪਾਂ ਦੇਵਾਂਗੇ ਪਾਠ ਤੇ ਸੇਵਾ ਤੇ, ਫਿਰ ਉਹ ਦੁੱਧ ਬਣਾਉਣਗੇ।
ਹਾਂ, ਖੰਡ ਲੈ ਕੇ ਆਉਂਦੇ ਆਪਾਂ ਦੁਕਾਨ ਤੋਂ, ਆ ਜਾ। ਚਲੋ ਜੀ, ਆਹ ਰਸਤਾ ਬੰਦ ਕਰਤਾ ਸਾਹਮਣੋਂ ਜਿਹੜਾ ਮੇਨ ਆਪਾਂ ਆਉਂਦੇ ਹੁੰਦੇ ਸੀਗੇ, ਤੇ ਹੁਣ ਇਹ ਆਪਣੇ ਘਰ ਕੋਲੋਂ ਸਾਰਾ ਟ੍ਰੈਫਿਕ ਜਾਇਆ ਕਰੂਗਾ। ਹੁਣ 3 ਦਿਨ ਰੌਣਕ ਮੇਲਾ। ਮੋਟਰਸਾਈਕਲ ਵੀ ਨਹੀਂ ਲੈ ਕੇ ਆਉਣਾ ਪੁੱਤ, ਉਹ ਵੀ ਬੰਦ ਕਰ ਦਾਂਗੇ ਆਪਾਂ। ਇੱਥੇ ਟਰੱਕ ਲਾਤਾ ਆਪਾਂ ਵਿਚਕਾਰ, ਸਾਰਾ ਟ੍ਰੈਫਿਕ ਉੱਧਰ ਦੀ ਹੋ ਕੇ ਆਊਗਾ। ਚਲੋ ਜੀ, ਖਾਨ ਸਾਹਿਬ ਦੀ ਦੁਕਾਨ ਤੇ ਪਹੁੰਚ ਗਏ। ਖਾਨ ਸਾਹਿਬ, ਤੂੰ ਕੀ ਲੈਣਾ ਹੈ? ਕੁਛ ਨਹੀਂ ਲੈਣਾ। ਕੀ ਲੈਣਾ? ਦੁੱਧ ਲੈਣਾ ਆਪਾਂ ਤਾਂ। ਹਾਂਜੀ ਖਾਨ ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ? ਉਧਾਰ ਬਿਲਕੁਲ ਬੰਦ ਹੈ।
ਬਾ ਹੁਕਮ ਜੱਗੀ।
ਵਾਹ ਹੁਕਮ ਜੱਗੀ ਐਂਡ ਮਿੰਟੂ, Gunreet Sahib Vlogs ਨਾਲ ਮੇਰਾ ਲਿਖ ਦੇ ਭਾਈ। ਉਧਾਰ ਬੰਦ ਆ, ਫਿਰ ਜਾਵਾਂ ਵਾਪਸ ਮੈਂ? ਉਧਾਰ ਬੰਦ ਆ ਤਾਂ ਜਾਵਾਂ ਮੈਂ? ਆ ਯਾਰੀ ਹੋਈ ਨਾ।
ਆ ਮੁੰਡੇ ਨੂੰ ਲਿਆਇਆ, ਇਸ ਕਰਕੇ ਕਰ ਲਊ ਮੈਂ।
ਉਹ ਤੇਰੀ ਸਭ ਤੇਰੇ ਕਰਕੇ ਦੇ ਰਿਹਾ ਮੈਨੂੰ, ਨਹੀਂ ਤਾਂ ਫਿਰ ਮੈਨੂੰ ਭੇਜ ਦਿੰਦਾ ਹਨਾ। ਜਵਾਕ ਕਿੱਧਰ ਗਿਆ ਸ਼ਰਾਰਤੀ?
ਟੀਵੀ ਦੇਖੀ।
ਮੱਥਾ ਟੇਕਿਆ ਈ? ਦੇ 2 ਕਿਲੋ ਦੁੱਧ ਦੇ ਦੋ, 2 ਕਿਲੋ ਖੰਡ ਦੇ ਦੋ। ਕਹਿੰਦੇ 11 ਵੱਜਣ ਵਾਲੇ ਆ। ਜਵਾਕ ਦੁਕਾਨ ਤੇ ਆਵੇ ਤਾਂ ਹੋ ਨਹੀਂ ਸਕਦਾ ਖਾਲੀ ਹੱਥ ਜਾਵੇ ਮੁੰਡਾ। ਲੇਜ਼ ਦੇਖ ਲਓ ਸਾਹਮਣੇ ਪਏ, ਉਹ ਦੇਖ ਸਾਹਮਣੇ ਪਏ। ਇਹਨਾਂ ਚੋਂ ਲੈਣਾ ਕੋਈ? ਲੈਣਾ ਕੋਈ ਇਹਨਾਂ ਚੋਂ? ਜਲਦੀ ਲੈ, ਕਿਹੜਾ ਲੈਣਾ ਲੈ ਲੈ। ਮਿਰਚ ਵਾਲਾ, ਲਾਲ ਮਿਰਚ ਵਾਲਾ ਖਾ ਲੇਗਾ? ਲਓ ਜੱਗੀ ਸਾਹਿਬ, ਖਾਨ ਸਾਹਿਬ, ਕਿੰਨੇ ਹੋ ਗਏ? 2 ਦੁੱਧ, 2 ਖੰਡ, ਇੱਕ 20 ਰੁਪਏ ਵਾਲਾ ਲੇਜ਼ ਆ ਉਹਦੇ ਕੋਲੇ। ਆ ਜਾ ਸਾਹਿਬ, ਮੱਥਾ ਟੇਕ ਕੇ ਆਈਏ। ਇੱਥੇ ਦੁਕਾਨ ਆ, ਉਹਦੇ ਵਿੱਚ ਰਖਾਇਆ ਹੋਇਆ ਆਪਾਂ ਪਾਠ।
ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਆ, ਮਾੜੇ ਦਾ ਹਾਮੀ ਬਣਿਆ ਏ, ਮਾੜੇ ਦਾ ਹਾਮੀ ਬਣਿਆ ਏ।
ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ ਧੰਨ।
ਲਓ ਜੀ, ਬਾਬਾ ਜੀ ਦੀ ਦੇਗ ਮਿਲ ਗਈ ਆਪਾਂ ਨੂੰ। ਸਾਰੇ ਖਾਓ ਪ੍ਰਸ਼ਾਦ ਬਾਬਾ ਜੀ ਦਾ। ਤੁਹਾਨੂੰ ਸੈਬੂ ਤਾਂ ਖਾ ਗਿਆ। ਦੇਗ ਬਹੁਤ ਸਵਾਦ ਲੱਗਦੀ ਆ ਜਿਹੜੀ ਆ ਮਿਲਦੀ ਹੁੰਦੀ ਹੈ ਨਾ ਦੇਗ ਬਾਬਾ ਜੀ ਵਾਲੀ ਸਪੈਸ਼ਲ, ਇਹ ਬੜੀ ਸਵਾਦ ਲੱਗਦੀ ਹੈ, ਮਜ਼ਾ ਆ ਜਾਂਦਾ ਖਾ ਕੇ। ਆ ਜਾ ਹੁਣ ਇੱਧਰ ਕਿੱਧਰ, ਹੈਂਕੀ ਤਾਰ ਦੇ, ਪੀਟੀਐਮ ਤੇ ਚੱਲਦੇ ਆ, ਆ ਜਾ ਤਿਆਰ ਹੋਈਏ।
ਕਿਆ ਬਾਤ ਹੈ, ਬਹੁਤ ਆਨੰਦ ਆਇਆ, ਬਹੁਤ ਸਕੂਨ ਮਿਲਿਆ ਯਾਰ ਮੱਥਾ ਟੇਕ ਕੇ ਨਾ, ਮਜ਼ਾ ਆ ਗਿਆ। ਹਾਂ ਹਾਂ, ਬੁਲਟ ਤੇ ਚੱਲੀਏ ਤੇਰੇ ਸਕੂਲ?
ਬੁਲਟ ਵੀ।
ਇਹ ਬੁਲਟ ਤੇ ਚੱਲਦੇ ਹਾਂ ਆਪਾਂ, ਟੋਰ ਬਣ ਜੂ ਤੇਰੀ। ਹਾਂ, ਛੈਬੂ ਬੁਲਟ ਤੇ ਆਇਆ ਕਹਿਣਗੇ। ਹਾਂ ਹਨਾ ਭਾਈ, ਅੱਜ ਵਾਰੀ ਆ ਗਈ ਇਹਦੀ, ਕਦੋਂ ਦਾ ਆਵਾਜ਼ਾਂ ਮਾਰਦਾ ਸੀ, ਕਹਿੰਦਾ ਮੈਨੂੰ ਚਲਾ ਲਓ ਭਾਈ, ਮੈਨੂੰ ਵੀ ਚਲਾ ਲਿਆ ਕਰੋ। ਕੱਪੜਾ ਮਾਰਨ ਵਾਲਾ ਉੱਪਰ, ਕੱਪੜਾ ਮਾਰਨ ਵਾਲਾ ਮੁੰਡੀ, ਕੱਪੜਾ ਮਾਰਨ ਵਾਲਾ, ਹੱਥ ਗੰਦੇ ਆ ਕੱਢ, ਉਹ ਬ੍ਰੇਕ 'ਚ ਫਸ ਗਿਆ ਦੇਖ, ਉਧਰ ਤਣੀ ਕੱਢ ਕੇ ਉਧਰ ਜਾ ਕੇ। ਪੀਟੀਐਮ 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 ਸਾਹਿਬ ਦੀ ਪੀਟੀਐਮ। ਜਵਾਕ ਵੀ ਮੇਰੇ ਵਾਂਗੂ ਫੁੱਲ ਨੰਬਰ ਲੈਂਦੇ ਆ ਪੀਟੀਐਮ ਸਾਰੇ ਚੀਜ਼ਾਂ 'ਚ, ਸਬਜੈਕਟ 'ਚ। ਮੇਰੇ ਤਾਂ ਜ਼ਿਆਦਾ ਆਉਂਦੇ ਸੀ ਗਾਇਸ। ਹਾਂਜੀ, ਪੀਟੀਐਮ ਤੇ ਪੀਟੀਐਮ ਏਟੀਐਮ,
PTM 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 ATM.
ਸਾਹਿਬ ਕਹਿੰਦਾ ਪੀਟੀਐਮ ATM. ATM ਕੀ ਹੁੰਦਾ?
ATM ਇੱਕ ਬਾਈਕ ਹੁੰਦੀ ਹੈ।
ਹਾਂ,
ਇੱਕ ਬਾਈਕ ਹੁੰਦੀ ਹੈ।
ਉਹ ਕੇਟੀਐਮ ਹੁੰਦੀ ਆ ਬਾਈਕ ਪੁੱਤ, ਪਰਿਓ।
ਪੇਟੀਐਮ ਪਰ ਪੇਟੀਐਮ।
ਹਾਂ, ਇੱਕ ਹੁੰਦਾ ਪੀਟੀਐਮ, ਠੀਕ ਹੈ, ਇੱਕ ਹੁੰਦਾ ਏਟੀਐਮ ਜਿੱਥੋਂ ਆਪਾਂ ਪੈਸੇ ਕਢਾਉਂਦੇ ਆ, ਤੇ ਇੱਕ ਹੁੰਦਾ ਕੇਟੀਐਮ, ਇਹ ਬਾਈਕ ਹੁੰਦਾ।
ਪੇਟੀਐਮ ਪੇਟੀਐਮ।
ਲਓ ਜੀ, ਸਾਰੇ ਲਾਈਕ ਕਰ ਦਿਓ ਜਲਦੀ ਜਲਦੀ ਤੇ ਕਮੈਂਟ ਕਰ ਦਿਓ, ਸਭੂ ਤੇਰਾ ਰਿਜ਼ਲਟ ਵਧੀਆ ਹੋਊਗਾ, ਵਧੀਆ ਹੋਊਗਾ, ਵਧੀਆ ਹੋਊਗਾ, ਠੀਕ ਹੈ। ਇਹ ਕਰਕੇ ਫਿਰ ਅਗਲਾ ਕਮੈਂਟ ਇੱਕ ਹੋਰ ਜਾਂਦੇ ਜਾਂਦੇ ਸੋਹਣਾ ਜਿਹਾ ਮਾਰ ਜਿਓ ਕੋਈ, ਸਾਰੀ ਵੀਡੀਓ ਦੇਖ ਕੇ। ਜਿਹੜੇ ਪਹਿਲੇ ਦੇਖਦੇ ਆ ਨਾ, ਪਹਿਲੇ 15 ਜਾਣੇ, ਉਹ ਜਮਾਂ ਨਹੀਂ ਕਮੈਂਟ ਮਾਰਦੇ, ਉਹ ਇਕੱਲੇ ਦੇਖਣ ਵਾਲੇ ਹੁੰਦੇ ਆ, ਸਵਾਦ ਲੈਣ ਵਾਲੇ। ਉਹ ਤਾਂ ਬਾਅਦ ਚੋਂ ਦੇਖਣ ਵਾਲੇ ਹੁੰਦੇ ਜਿਹੜੇ ਕਮੈਂਟ ਮਾਰਦੇ ਕਿ ਸਾਰੇ ਆਪਣੀ ਚੀਜ਼ ਨੋਟ ਕਰਦੇ ਆ, ਤੇ ਉਹ ਮਜ਼ਾ ਆਉਂਦਾ ਫਿਰ ਕੋਈ ਦੱਸਦੇ ਵੀ ਆਪਾਂ ਨੂੰ ਗਲਤੀ ਮਲਤੀ ਸ਼ਲਤੀ, ਫਿਰ ਉਹ ਸੁਧਾਰਨ ਦਾ ਮਜ਼ਾ ਆਉਂਦਾ। ਕਮੈਂਟ ਦੀ ਵੇਟ ਰਹਿੰਦੀ, ਅੱਜ ਕਮੈਂਟ ਆਇਆ ਨਹੀਂ, ਅੱਜ ਉਹਨੇ ਨਹੀਂ ਕੀਤਾ, ਅੱਜ ਉਹਨੇ ਨਹੀਂ ਕੀਤਾ। ਗੇਟ ਖੋਲ ਦੇ ਬੇਟਾ, ਇਹ ਬੂਟ ਪਾਉਣੇ ਆ ਹਜੇ ਮੈਂ। ਚੱਪਲਾਂ ਪਾ ਕੇ ਕਿਉਂ ਜਾਵਾਂ? ਮੇਰੀ ਟੌਰ ਘੱਟ ਜੂਗੀ, ਤੇਰੀ ਮੈਡਮ ਕਹੂਗੀ ਤੇਰਾ ਪਾਪਾ ਚੱਪਲਾਂ ਪਾ ਕੇ ਆਇਆ ਹੈ।
ਡਾਊਨ ਹੋ ਗਈ। ਚਲਿਏ ਸਾਹਿਬ ਸਿੰਘ।
ਕਹਿੰਦਾ ਮੈਂ ਹਿੰਦੀ ਚੋਂ ਇੱਕ ਗਲਤ ਹੈ ਮੇਰਾ।
ਹਾਂ, ਉਹਦੇ ਰੋਜ਼ ਹੀ ਯਾਦ ਆਉਂਦੇ ਹੁੰਦੇ ਆ ਬੈਠਣ ਲੱਗੇ ਨੂੰ। ਪਹਿਲਾਂ ਨਹੀਂ ਯਾਦ ਸੀ, ਉਹਦੇ ਤਾਂ ਸਾਰੇ ਸਹੀ ਸੀ।
ਬਾਏ ਮਮਾ, ਬਾਏ ਦਾਦੀ।
ਮੈਂ ਵੀ ਜਾਣਾ। ਓਏ ਸਾਹਿਬ, ਦੱਸ ਦੇ ਹੋਰ ਕਿਤੇ ਕਿਤੇ ਗਲਤ ਆ? ਕਿਸੇ ਦੇ ਨਹੀਂ। ਅੱਜ ਯਾਦ ਆ ਗਿਆ ਸੈਬੂ ਨੂੰ ਕਿ ਮੇਰਾ ਹਿੰਦੀ ਦਾ ਇੱਕ ਗਲਤ ਆ ਸਕੂਲ ਪਹੁੰਚਣ ਤੋਂ ਪਹਿਲਾਂ।
ਮੈਂ ਤਾਂ ਵਾਹਿਗੁਰੂ ਵਾਹਿਗੁਰੂ ਕਰਦਾ ਜਾਂਦਾ ਹੁੰਦਾ ਸੀਗਾ, ਬਾਪੂ ਅੱਗੇ ਹੁੰਦਾ ਸੀ, ਮੈਂ ਪਿੱਛੇ। ਬਟ ਆਇਆ ਸੀ ਮੇਰੇ ਤਾਂ ਫੁੱਲ ਨੰਬਰ ਹੀ ਆਉਂਦੇ ਸੀਗੇ, 100 ਚ 100, 100 ਚ 99, 99.5, 99.5।
ਆਹੋ, ਤਾਈ ਤਾਈ ਵਾਹਿਗੁਰੂ ਵਾਹਿਗੁਰੂ ਕਰ ਦਿੰਦੇ।
ਔਰ ਸੈਬੂ ਦਾ ਬੂਟ ਲੈ ਕੇ
ਇਹ ਕੀ ਹੋ ਗਿਆ? ਕਿਹਨੇ ਪੈਰ ਰੱਖਿਆ ਤੁਸੀਂ?
ਬੜਾ
ਫਾਉਲ ਹੋ ਗਿਆ ਸਭੂ, ਪਾਪਾ ਨੇ ਨੱਪਤਾ।
ਦੇਖ ਉਧਰ ਬੂਟ।
ਕੀ ਹੋ ਗਿਆ? ਤੁਰੇ ਜਾਂਦੇ ਸੀ, ਪਾਪਾ ਦਾ ਪਿੱਛੇ ਪੈਰ ਨੱਪਿਆ ਗਿਆ, ਸੈਬੂ ਦਾ ਬੂਟ ਰਾਹ 'ਚ ਹੀ ਛੁੱਟ ਗਿਆ। ਇੰਨਾ ਡਰ ਪੀਟੀਐਮ ਦਾ।
ਡਰਿਆ ਨਾ ਕਰ, ਥੱਪੀ ਮਾਰ ਕੇ ਜਾਇਆ ਕਰ। ਮੈਂ ਆ ਹੀ ਜਾਂਦਾ ਹੁੰਦਾ ਸੀਗਾ।
ਉਹ ਸੀ ਗੁੰਨੂ ਦੀ ਕਲਾਸ ਉੱਪਰ, ਗੁੰਨੂ ਵੀ ਦੇਖਦੀ ਹੋਣੀ ਆ, ਉਹਦਾ ਧਿਆਨ ਇੱਧਰ ਹੀ ਹੋਣਾ, ਮੰਮੀ ਹੋਰੀ ਆਉਣਗੇ ਸਾਹਿਬ ਦੀ ਪੀਟੀਐਮ ਤੇ।
ਉਹ ਦੱਸੀ ਜਾਂਦੀ ਆ ਕੋਈ ਕੁੜੀ।
ਪਤਾ ਨਹੀਂ ਕੌਣ ਸੀ, ਪਾਪਾ ਨੇ ਬਾਏ ਕਰਤੀ, ਇਹ ਪਾਪਾ ਹੀ ਦੱਸ ਸਕਦੇ।
Happy Gurpurab, God is one. ਹਾਂ ਚਲੋ ਜੀ, ਪੀਟੀਐਮ ਪੀਟੀਐਮ। ਆਹ ਰਾਹ ਆਉਂਦੇ ਹੁੰਦੇ ਆਪਾਂ ਉਹ ਸਾਹਮਣੇ ਤੋਂ ਛੱਡਣ ਵਾਸਤੇ। ਇੱਧਰ ਹੀ ਸੈਬੂ ਦੀ class. Good morning ma'am. Hello, ਕੈਸੇ ਹੋ? ਕਲਾਸ ਕਿੰਨੀ ਸੋਹਣੀ ਲੱਗਦੀ ਹੈ ਨਾ, ਕਿੰਨੇ ਸੋਹਣੇ ਸਜਾਏ। ਕਿਵੇਂ ਹੈ ਸਾਹਿਬਜ਼ਾਦਾ?
ਸ਼ਰਾਰਤੀ ਹੋ ਗਿਆ ਬਸ ਅੱਗੇ ਨਾਲ।
ਡਾਂਟ ਲਾਓ ਇਹਨੂੰ, ਸ਼ਰਾਰਤੀ ਹੋ ਗਿਆ।
गर्ल्स की तरह बातें करते हैं, इतनी टॉक, इतनी बातें करते हैं ना, जैसे लड़के करते होते हैं।
ਕੁੜੀਆਂ ਤੋਂ
ਫਿਰ ਇੰਨੀਆਂ ਗੱਲਾਂ ਕਿਉਂ ਹੈ?
ਕਲਰ ਦੇਖੋ ਕਿੰਨੇ ਸੋਹਣੇ ਕੀਤੇ ਸੈਬੂ ਨੇ।
ਆ ਸਾਹਿਬ ਨੇ ਆਪੇ ਬਣਾਇਆ ਸੀ ਕਾਈਟ। ਅੱਜ ਕਿਤੇ ਮੂੰਹ ਲਾਇਆ।
A grade, A grade, A grade. ਲਓ ਵੀ ਮਿੱਤਰੋ, ਕਹਿੰਦੇ ਸੈਬੂ ਵੀ ਮੇਰੇ ਵਾਂਗੂ ਫੁੱਲ ਬਟਾ ਫੁੱਲ ਨੰਬਰ ਲੈ ਕੇ ਗਿਆ, ਬਟ ਮੇਰੇ 99.5 ਰਹਿ ਜਾਂਦੇ ਸੀ, ਸੈਬੂ 100 ਤੋਂ 100 ਲੈ ਗਿਆ।
ਪਾਰਕ ਖੇਡ ਕੇ ਆਏ।
ਸੈਬੂ ਕਹਿੰਦੇ, ਮੈਡਮ ਕਹਿੰਦੇ ਕੁੜੀਆਂ ਵਾਂਗੂ ਬਾਹਲੀਆਂ ਗੱਲਾਂ ਮਾਰਦਾ, ਬਾਹਲੀਆਂ ਗੱਲਾਂ ਮਾਰਦਾ। ਤੇ ਤੂੰ ਕੁੜੀਆਂ ਸਾ
ਤੁਹਾਨੂੰ ਇਹਨੂੰ ਕਿਹਾ ਉਹ ਮੈਸੇਜ ਕਰਕੇ ਵੀ ਸਾਨੂੰ ਵੀ ਸੁਣਾ।
ਹਾਂ
ਸਾਰਿਆਂ ਨੇ ਕਮੈਂਟ ਇਹੀ ਕਰਨਾ ਵੀ ਜਿਹੜੀਆਂ ਤੂੰ ਸਕੂਲ 'ਚ ਗੱਲਾਂ ਮਾਰਦਾ ਕੁੜੀਆਂ ਵਾਂਗੂ ਨਾ, ਉਹ ਸਾਨੂੰ ਜ਼ਰੂਰ ਸੁਣਾ ਕਿਹੜੀਆਂ ਮਾਰਦਾ।
ਹਾਂ, ਘਰੇ ਮਾਰਦਾ ਨਹੀਂਗਾ।
ਥੋੜੀ ਦੇਰ ਪਾਰਕ ਜਾ ਕੇ
ਕੀ ਗੱਲਾਂ ਮਾਰਦਾ ਹੁੰਦਾ?
ਸਾਨੂੰ ਤਾਂ ਦੱਸ ਦੇ ਕੀ ਗੱਲਾਂ ਮਾਰਦਾ, ਘਰੇ ਤਾਂ ਬੋਲਦਾ ਨਹੀਂ। ਸਾਹਿਬ ਦਾ ਰਿਜ਼ਲਟ ਬਹੁਤ ਵਧੀਆ ਰਿਹਾ।
ਘਰੇ ਸੰਗਦਾ ਰਹੂਗਾ।
ਜਿਹੜਾ ਇਹਨੂੰ ਗਲਤ ਸੀ ਹਿੰਦੀ ਦਾ, ਉਹ ਪਹਿਲਾਂ ਹੀ ਦੱਸਤਾ ਸੀ, ਉਹੀ ਗਲਤ ਸੀਗਾ। ਬਾਕੀ ਆਲ ਸਬਜੈਕਟ ਫੁੱਲ ਫੁੱਲ।
ਏ ਗ੍ਰੇਡ।
ਸੱਚ ਹਿੰਦੀ 'ਚ ਦੋ ਮਿਸਟੇਕ ਸੀਗੀ।
ਹਿੰਦੀ 'ਚ ਉਹ ਹੁਣੇ ਦੱਸ ਕੇ ਹਟਿਆ ਦੋ ਗਲਤੀਆਂ ਮੇਰੀਆਂ। ਆ ਜਾ, ਕੱਪੜੇ ਗੰਦੇ ਹੋ ਜਾਣਗੇ ਸਾਰੇ, ਪਾਰ ਉਹ ਪੈਂਟ ਗੰਦੀ ਹੋ ਜਾਊਗੀ। ਆ ਜਾਓ, ਆ ਜਾਓ।
ਸੈਬੂ ਦਾ ਵੀ ਜੀ ਕਰਦਾ ਪਾਰਕ 'ਚ ਜਾਣ ਨੂੰ, ਕੱਪੜੇ ਗੰਦੇ ਹੋ ਜਾਣਗੇ।
ਲਓ ਜੀ, ਸੈਬੂ ਨੂੰ Christmas ਦਿਖਾਉਣ ਆਏ ਆ, ਪਹਿਲੀ ਵਾਰੀ ਦੇਖੂਗਾ। ਇਹ ਆ ਮੇਰਾ ਪੁਰਾਣਾ ਸਕੂਲ, ਮੈਂ ਇੱਥੇ ਵੀ ਪੜ੍ਹਿਆ ਹੋਇਆ 5th class ਤੱਕ।
ਮਾਨਵਰੇ ਦੇ ਸਕੂਲ।
ਬਾਹਲਾ ਜ਼ਿਆਦਾ ਪੜ੍ਹ ਲਿਆ ਸੀਗਾ ਮੈਂ। ਤੇ ਸਕੂਲ ਦੇ ਪ੍ਰਿੰਸੀਪਲ ਕਹਿੰਦੇ ਤੁਸੀਂ ਬਾਹਲੇ ਹੁਸ਼ਿਆਰ ਬੱਚੇ ਹੋ, ਹੋਰ ਨੇ ਵੀ ਫਸਟ ਆਉਣਾ ਤੇ ਤੁਹਾਨੂੰ ਹੋਰ ਕਿਤੇ ਭੇਜ ਦਿੰਦੇ ਹਾਂ ਅਸੀਂ। ਫਿਰ ਮੈਂ ਦਸ਼ਮੇਸ਼ ਸਕੂਲ 'ਚ ਭੇਜਤਾ ਸੀ ਇਹਨਾਂ ਨੇ।
ਮੰਮਾ ਜੀ, ਪਾਪਾ ਜੀ।
ਉਦੋਂ ਤਾਂ ਇੰਨਾ ਵੱਡਾ ਇੰਨਾ ਕੁਝ ਨਹੀਂ ਹੁੰਦਾ ਸੀਗਾ, ਹੁਣ ਤਾਂ ਬਹੁਤ ਕੁਝ ਚੇਂਜ ਹੋ ਗਿਆ।
Guys,
Saint Xavier school Bathinda.
Guys, ਆਪਾਂ ਮਾਨਵਰੇ ਦੇ ਸਕੂਲ ਆ ਗਏ।
ਹਾਂ, ਮਾਨਵ ਦਾ ਸਕੂਲ।
ਉਹ ਦੇਖੋ।
ਹਾਂ ਹਾਂ, ਲਓ ਜੀ ਐਂਟਰੀ ਮਾਰਦੇ ਆਂ ਪੁਰਾਣੇ ਸਕੂਲ 'ਚ ਬੜੇ ਸਾਲਾਂ ਬਾਅਦ। ਉਹ ਤਾਂ ਛੋਟੇ ਹੁੰਦੇ ਸੀਗੇ ਜਦੋਂ ਪੜ੍ਹਦੇ ਸੀਗੇ। ਸੈਬੂ ਪਹਿਲੀ ਵਾਰੀ ਦੇਖੇਗਾ ਨਾ Christmas, ਸੈਬੂ ਖੁਸ਼ ਹੋਇਆ ਫਿਰਦਾ।
ਮੈਂ ਤਾਂ ਖੁਸ਼ੀ ਲੂੰਗੀ।